ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ 15 ਅਤੇ 16 ਮਾਰਚ 2025 ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਉੱਪਰ ਬੱਦਲੀ ਸਿਸਟਮ ਐਕਟੀਵੇਟ ਹੈ। ਕੱਲ੍ਹ ਰਾਤ ਤੋਂ ਹੀ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਬੂੰਦਾਬਾਂਦੀ ਅਤੇ ਕਿਣਮਣ ਕਣੀ ਦੀ ਖਬਰਾਂ ਆਈਆਂ ਨੇ। ਤਾਪਮਾਨ ਘਟੇ ਹੋਏ ਦਿਖਾਈ ਦੇ ਰਹੇ ਨੇ। ਠੰਡ ਦਾ ਮਾਹੌਲ ਕੱਲ੍ਹ ਦੁਪਹਿਰ ਤੋਂ ਬਾਅਦ ਹੀ ਬਣਨਾ ਸ਼ੁਰੂ ਹੋ ਚੁੱਕਿਆ ਸੀ। ਪੰਜਾਬ ਦੇ ਵਿੱਚ ਇਹ ਸਿਸਟਮ ਜਿਹੜਾ ਹੈ ਇਹ ਲਗਾਤਾਰ ਬਰਕਰਾਰ ਕੱਲ੍ਹ ਦੁਪਹਿਰ ਤੋਂ ਹੈ, ਜਿਸ ਦੇ ਕਾਰਨ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਕਿਸਾਨਾਂ ਦੀ ਚਿੰਤਾ ਵਧੀ ਹੋਈ ਹੈ ਕਿ ਮੀਂਹ ਹੋ ਸਕਦਾ ਹੈ ਜਾਂ ਨਹੀਂ। ਦੁਚਿੱਤੀ ਵਾਲਾ ਮਾਹੌਲ ਹੈ, ਕਿਉਂਕਿ ਕੱਲ੍ਹ ਬੂੰਦਾਬਾਂਦੀ ਹੋਈ ਹੈ ਅਤੇ ਅੱਜ ਵੀ ਲਗਾਤਾਰ ਸਿਸਟਮ ਬਣੇ ਹੋਏ ਨੇ। ਅਤੇ ਸਾਰੀ ਚਿੰਤਾ ਤੁਹਾਡੀ ਇਸ ਵੀਡੀਓ ਦੇ ਰਾਹੀਂ ਸ਼ੇਅਰ ਕਰਾਂਗੇ ਕਿ ਕੀ ਅੱਜ ਮੌਸਮ ਰਹੇਗਾ ਅਤੇ ਕਦੋਂ ਕਦੋਂ ਮੀਂਹ ਹੋ ਸਕਦਾ ਹੈ, ਕਿਹੜੇ ਇਲਾਕੇ ਵਿੱਚ, ਕਿਹੜੇ ਜ਼ਿਲ੍ਹੇ ਵਿੱਚ ਹੋਵੇਗਾ ਮੀਂਹ। ਬਿਨਾਂ ਵੀਡੀਓ ਨੂੰ ਸਕਿੱਪ ਕਰਕੇ ਦੇਖਿਓ ਤਾਂ ਕਿ ਤੁਸੀਂ ਆਪਣੇ ਜ਼ਿਲ੍ਹੇ ਦਾ ਨਾਮ ਕਿਤੇ ਮਿਸ ਨਾ ਕਰ ਦਿਓ, ਕੋਈ ਜਾਣਕਾਰੀ ਤੁਹਾਡੇ ਤੋਂ ਵਾਂਝੀ ਨਾ ਰਹਿ ਸਕੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ, ਹਰਿਆਣਾ, ਰਾਜਸਥਾਨ, MP ਇਹਨਾਂ ਵਿੱਚ ਵੀ ਬੱਦਲਵਾਈ ਸਿਸਟਮ ਹੈ ਜੀ। ਉੱਤਰਾਖੰਡ ਵਿੱਚ ਸੰਘਣਾ ਸਿਸਟਮ ਬਣਿਆ ਹੋਇਆ ਹੈ, ਹਿਮਾਚਲ ਵਿੱਚ ਸੰਘਣਾ ਸਿਸਟਮ ਬਣਿਆ ਹੋਇਆ ਹੈ, ਜਿਸ ਦੇ ਮੱਦੇਨਜ਼ਰ ਅੱਜ ਇਹਨਾਂ ਇਲਾਕਿਆਂ ਵਿੱਚ ਮੀਂਹ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਸਕਦੀ ਹੈ। ਜ਼ਿਆਦਾਤਰ ਗੱਲ ਕੀਤੀ ਜਾਵੇ ਤਾਂ ਰਾਜਸਥਾਨ ਅਤੇ ਹਰਿਆਣਾ ਦੇ ਨਾਲ ਟੱਚ ਕਰਦਾ ਇਲਾਕਾ, ਜਿਹੜਾ ਕਿ ਮਾਨਸੇ ਜ਼ਿਲ੍ਹੇ ਤੋਂ ਹੁੰਦਾ ਹੋਇਆ ਮਾਲਵਾ ਬੈਲਟ ਜਿੰਨੀ ਵੀ ਹੈ, ਇਹ ਬਠਿੰਡਾ, ਸੰਗਰੂਰ ਇਹ ਇਲਾਕਾ ਆਉਂਦਾ ਜੀ, ਅਤੇ ਨਾਲ ਜਿਹੜਾ ਮਲੋਟ ਦਾ ਏਰੀਆ, ਪਟਿਆਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ, ਮੋਗਾ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ ਦੀ ਬੈਲਟ, ਜਿਹੜੀ ਕਿ ਇਸ ਤਰੀਕੇ ਦੀ ਬੈਲਟ ਜਿਹੜੀ ਆਹ ਹਿੱਸਾ ਜਿਹੜਾ ਹੈ ਇਹਦੇ ਵਿੱਚ ਜ਼ਿਆਦਾਤਰ ਮੀਂਹ ਦੇ ਚਾਂਸ ਨੇ, ਜਿਹਦੇ ਨੂੰ ਆਪਾਂ ਦੱਖਣੀ ਪੰਜਾਬ ਜਾਂ ਪੂਰਬੀ ਪੰਜਾਬ ਕਹਿ ਦਈਏ। ਸੈਂਟਰਲ ਪੰਜਾਬ ਵਿੱਚ ਵੀ ਥੋੜ੍ਹੇ ਬਹੁਤੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਪਰ ਮਾਝੇ ਦਾ ਇਲਾਕਾ ਕਿਤੇ ਨਾ ਕਿਤੇ ਹੁਣ ਸਾਫ਼ ਹੁੰਦਾ ਦਿਖਾਈ ਦੇ ਰਿਹਾ। ਅੰਮ੍ਰਿਤਸਰ, ਤਰਨਤਾਰਨ ਦੇ ਉੱਪਰ ਥੋੜ੍ਹੀ ਬਹੁਤੀ ਹੁਣ ਅਸਾਰ ਜਿਹੜੇ ਕਿਣਮਣ ਕਣੀ ਦੇ ਘਟਦੇ ਹੋਏ ਦਿਖਾਈ ਦੇਣਗੇ। 15 ਤਰੀਕ ਨੂੰ ਇਹ ਥੋੜ੍ਹੇ ਬਹੁਤੇ ਹਾਲਾਤ ਇਸੇ ਤਰੀਕੇ ਨਾਲ ਬਣੇ ਰਹਿਣਗੇ, ਜਿਸ ਦੇ ਨਾਲ ਥੋੜ੍ਹੀ ਬਹੁਤੀ ਬੂੰਦਾਬਾਂਦੀ ਅਤੇ ਮੀਂਹ ਦੇ ਹਾਲਾਤ ਪੰਜਾਬ ਦੇ ਵਿੱਚ ਬਰਕਰਾਰ ਰਹਿਣਗੇ, ਪਰ 16 ਤਰੀਕ ਨੂੰ ਮੌਸਮ ਸਾਫ਼ ਹੁੰਦਾ ਦਿਖਾਈ ਦੇਵੇਗਾ। ਫਿਲਹਾਲ ਪੂਰਬੀ ਹਵਾ ਦਾ ਜ਼ੋਰ ਹੈ, ਪੱਛਮੀ ਹਵਾ ਜਦੋਂ ਹੀ ਆਵੇਗੀ ਤਾਂ ਮੌਸਮ ਕਿਤੇ ਨਾ ਕਿਤੇ ਕਲੀਅਰ ਹੋ ਜਾਵੇਗਾ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੌਸਮ ਦੇ ਹਾਲਾਤ ਜਿਹੜੇ ਨੇ ਠੀਕ ਹੁੰਦੇ ਦਿਖਾਈ ਦੇਣਗੇ। ਤੁਹਾਡੇ ਇਲਾਕੇ ਵਿੱਚ ਇਸ ਸਮੇਂ ਕੀ ਹਾਲਾਤ ਨੇ ਮੌਸਮ ਦੇ, ਕਮੈਂਟ ਕਰਕੇ ਦੱਸ ਦਿਓ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਅਤੇ ਤੁਸੀਂ ਕਿਸੇ ਨਾ ਬਿਨਾਂ ਕਿਸੇ ਡਿਲੇ ਤੋਂ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਗੱਲ ਕਰਾਂਗੇ 16 ਤਰੀਕ ਦੇ ਮੌਸਮ ਦੀ ਤਾਂ 16 ਤਰੀਕ ਨੂੰ ਮੌਸਮ ਜ਼ਿਆਦਾਤਰ ਸਾਫ਼ ਹੈ। ਪੱਛਮੀ ਹਵਾ ਦੀ ਐਂਟਰੀ ਹੋਣ ਦੀ ਉਮੀਦ ਬਣੀ ਹੋਈ ਹੈ, ਜਿਸ ਦੇ ਨਾਲ ਮੌਸਮ ਕਾਫੀ ਹੱਦ ਤੱਕ ਸਾਫ਼ ਅਤੇ ਕਲੀਅਰ ਹੋਣ ਦੀ ਉਮੀਦ ਬਣਦੀ ਦਿਖਾਈ ਦੇ ਰਹੀ ਹੈ। ਬਾਕੀ ਅਗਰ ਨਵੀਂ ਅਪਡੇਟ ਦੀ ਗੱਲ ਕਰੀਏ ਤਾਂ ਨਵੀਂ ਅਪਡੇਟ 31 ਤਰੀਕ ਤੱਕ ਦੀ ਅਸੀਂ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ ਦੁਪਹਿਰ ਦੇ ਸਮੇਂ, ਕਿ ਅੱਜ ਤੋਂ ਲੈ ਕੇ 31 ਮਾਰਚ ਦਾ ਮੌਸਮ ਕਿਵੇਂ ਦਾ ਰਹੇਗਾ, ਉਹ ਤੁਹਾਨੂੰ ਜਾਣਕਾਰੀ ਜਲਦ ਮਿਲੇਗੀ। ਅਤੇ ਪ੍ਰੀ ਮੌਨਸੂਨ ਅਤੇ ਪਹਾੜੀ ਖੇਤਰਾਂ ਵਿੱਚ ਜਿਹੜੇ ਸਿਸਟਮ ਲਗਾਤਾਰ ਆਉਣਗੇ, ਉਹਨਾਂ ਬਾਰੇ ਵੀ ਜਾਣਕਾਰੀ ਤੁਹਾਨੂੰ ਪਹੁੰਚਦੀ ਕਰਾਂਗੇ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਹੋ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।